ਤੱਕ ਕਿੰਨੇ ਮਰੀਜ਼ ਦੇਖ ਲਏ?
ਅਣਗਿਣਤ ਦੇਖ ਲਏ, ਕੋਈ ਗਿਣਤੀ ਨਹੀਂ ਹੈਗੀ, ਕੋਈ ਗਿਣਤੀ ਨਹੀਂ ਹੈ।
ਅਣਗਿਣਤ ਦੇਖ ਲੈ, ਅਣਗਿਣਤ ਅਣਗਿਣਤ ਮਰੀਜ਼ ਦੇਖ।
ਸੱਟਾਂ ਲੱਗੀਆਂ ਕਿੰਨੇ ਮਰੀਜ਼ ਆਏ ਸੀ?
ਸੱਟਾਂ ਦੇ ਆਏਗੇ ਪੈਂਤੀ ਚਾਲੀ ਮਰੀਜ਼ ਤਾਂ ਹੁਣ ਤੱਕ ਆਲੇ ਘੰਟੇ ਦੇ ਵਿੱਚ ਵਿੱਚ ਹਲੇ।
ਜ਼ਰੂਰਤ ਜਿੱਥੇ ਜਿੱਥੇ ਪੈਂਦੀ ਹੈ, ਸਭ ਨੂੰ ਸਾਥ ਦੇਣਾ ਚਾਹੀਦਾ ਹੈ। ਭਾਵੇਂ ਇਹ ਕਿਸਾਨੀ ਅੰਦੋਲਨ ਹੈ, ਭਾਵੇਂ ਜਦੋਂ ਕੋਵਿਡ ਦਾ ਦੌਰ ਸੀਗਾ, ਕਰੋਨਾ ਦੌਰ ਸੀ ਆਪਣੇ ਦੇਸ਼ ਦੇ ਵਿੱਚ, ਜਿਵੇਂ ਹਰ ਪਾਸੇ ਹਾਹਾਕਾਰ ਸੀ, ਆਪਾਂ ਦਿੱਲੀ 'ਚ ਵੀ ਸੇਵਾ ਕੀਤੀ। ਮੈਂ ਸੀਗਾ, ਡਾਕਟਰ ਬਲਵੀਰ ਸਿੰਘ ਜਦੋਂ ਹੁੰਦੇ ਸੀ ਉੱਥੇ ਸੇਵਾ ਉਹ ਵੀ ਦਿੰਦੇ ਸੀ, ਆਪਾਂ ਸਾਰੇ ਰਲ ਮਿਲ ਕੇ ਜਾਂਦੇ ਹੁੰਦੇ ਸੀ। ਆਪਣਾ ਇੱਕੋ ਦਾਨੀ ਸੱਜਣ ਇਹ ਦਵਾਈਆਂ ਦਾ ਬਾਕਸ ਭਰ ਕੇ ਦੇ ਕੇ ਚਲੇ ਗਏ, ਹਨਾ, ਨਾਮ ਵੀ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਆਏ ਆ, ਕੀ ਹੈਗੀ ਹੈ। ਸੋ ਇਦਾਂ ਪੰਜਾਬ 'ਚ ਦਾਨੀ ਬਹੁਤ ਨੇ ਜਿਹੜੇ ਦੇਣਾ ਚਾਹੁੰਦੇ ਆ, ਤੇ ਇੱਕ ਇਨਸਾਨੀਅਤ ਲਈ ਦਰਦ ਹਰ ਇੱਕ ਇਨਸਾਨ ਨੂੰ ਰੱਖਣਾ ਚਾਹੀਦਾ।
ਪਹਿਲਾਂ ਵਾਂਗੂ ਤੁਸੀਂ ਆਪਣਾ ਹਸਪਤਾਲ ਇੱਥੇ ਖੜਾ ਕਰ ਦੇਂਗੇ ਹੋ?
ਬਿਲਕੁਲ ਜੀ, ਲੋੜ ਪਊਗੀ ਤਾਂ ਜਿਵੇਂ ਜਿਵੇਂ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਮੀਤ ਸਿੰਘ, ਅਸੀਂ ਖੜੇ ਹਾਂ ਲਾਈਫ ਕੇਅਰ ਫਾਊਂਡੇਸ਼ਨ, ਜਿੱਥੇ ਕਿ ਦੋ ਹਜ਼ਾਰ ਵੀਹ ਦੇ ਅੰਦੋਲਨ ਵੇਲੇ ਇਹਨਾਂ ਨੇ ਕਾਫੀ ਵੱਡਾ ਆਪਣਾ ਹਸਪਤਾਲ ਉੱਥੇ ਬਣਾਇਆ ਸੀ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਭਰਵਾਂ ਹੁੰਗਾਰਾ ਲੋਕਾਂ ਦਾ ਮਿਲਿਆ ਸੀ ਤੇ ਲੱਖਾਂ ਜਿਹੜੇ ਮਰੀਜ਼ ਨੇ ਉਹਨਾਂ ਦਾ ਇਲਾਜ ਇਹਨਾਂ ਦੇ ਵੱਲੋਂ ਕੀਤਾ ਗਿਆ ਸੀ ਤੇ ਅੱਜ ਵੀ ਇਹਨਾਂ ਦੇ ਕੋਲ ਹਰ ਤਰ੍ਹਾਂ ਦੀ ਦਵਾਈ ਹੈ ਜਿਹੜੀ ਇਹ ਲੋਕਾਂ ਨੂੰ ਲਗਾਤਾਰ ਦੇ ਰਹੇ ਨੇ। ਮੈਡਮ, ਹੁਣ ਤੱਕ ਕਿੰਨੇ ਮਰੀਜ਼ ਦੇਖ ਲਏ ਤੁਸੀਂ?
ਹਾਂਜੀ,
ਹੁਣ ਤੱਕ ਕਿੰਨੇ ਮਰੀਜ਼ ਦੇਖ ਲਏ?
ਅਣਗਿਣਤ ਦੇਖ ਲਏ, ਕੋਈ ਗਿਣਤੀ ਨਹੀਂ ਹੈਗੀ, ਕੋਈ ਗਿਣਤੀ ਨਹੀਂ ਹੈ।
ਅਣਗਿਣਤ ਦੇਖ ਲੈ, ਅਣਗਿਣਤ ਅਣਗਿਣਤ ਮਰੀਜ਼ ਦੇਖ ਲੈ ਜੀ ਉਰੇ ਹੈ। ਹਾਂਜੀ,
ਸੱਟਾਂ ਲੱਗੀਆਂ ਕਿੰਨੇ ਮਰੀਜ਼ ਆਏ ਸੀ?
ਸੱਟਾਂ ਦੇ ਆਏਗੇ ਪੈਂਤੀ ਚਾਲੀ ਮਰੀਜ਼ ਤਾਂ ਹੁਣ ਤੱਕ ਆਲੇ ਘੰਟੇ ਦੇ ਵਿੱਚ ਵਿੱਚ ਹਲੇ। ਹਾਂਜੀ, ਆਮ ਸੱਟਾਂ ਨੇ ਉਹ, ਉਦਾਂ ਸੱਟਾਂ ਹੀ ਲੱਗੀ ਹੋਈਆਂ ਜਿਨ੍ਹਾਂ ਦੇ ਕੋਈ ਪਿਛਲੇ ਜ਼ਖਮ, ਪੈਰਾਂ ਦੇ ਜ਼ਖਮ ਹੈ, ਉਦਾਂ ਸੱਟਾਂ ਨਹੀਂ ਲੱਗੀਆਂ ਕਿਸੇ, ਜਿੱਦਾਂ ਕੋਈ ਪੱਟੀ ਕਰਾਣੀ ਕਿਸੇ ਦੇ ਪਹਿਲਾਂ ਜ਼ਖਮ ਨੇ, ਉਹ ਨੇ ਨਾਰਮਲ ਵਾਲੇ। ਇਦਾਂ ਇਦਾਂ ਕੋਈ ਨਹੀਂ ਕਿਸੇ ਦਾ ਹੈਗਾ।
ਇਹਨਾਂ ਕੋਲੇ ਲਗਾਤਾਰ ਜਿਹੜੇ ਮਰੀਜ਼ ਆ ਰਹੇ ਨੇ ਤੇ ਅੰਦਰ ਅਵਤਾਰ ਨੇ ਜਿਹੜੇ ਇਹ ਫਾਊਂਡੇਸ਼ਨ ਨੂੰ ਚਲਾਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ। ਇਹ ਅਵਤਾਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਬਾਈ ਜੀ।
ਤੁਸੀਂ ਬੜਾ ਵਧੀਆ ਤਾਮਝਾਮ ਜਿਹੜਾ ਬਣਾਇਆ। ਜਦੋਂ ਆਪਣਾ ਦੋ ਹਜ਼ਾਰ ਵੀਹ ਦਾ ਅੰਦੋਲਨ ਸ਼ੁਰੂ ਹੋਇਆ ਸੀ, ਉਦੋਂ ਤੁਹਾਡੀ ਸ਼ੁਰੂਆਤ ਸੀਗੀ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਦੇਖੋ ਜ਼ਰੂਰਤ ਜਿੱਥੇ ਜਿੱਥੇ ਪੈਂਦੀ ਹੈ, ਸਭ ਨੂੰ ਸਾਥ ਦੇਣਾ ਚਾਹੀਦਾ ਹੈ। ਭਾਵੇਂ ਇਹ ਕਿਸਾਨੀ ਅੰਦੋਲਨ ਹੈ, ਭਾਵੇਂ ਜਦੋਂ ਕੋਵਿਡ ਦਾ ਦੌਰ ਸੀਗਾ, ਕਰੋਨਾ ਦੌਰ ਸੀ ਆਪਣੇ ਦੇਸ਼ ਦੇ ਵਿੱਚ, ਜਿਵੇਂ ਹਰ ਪਾਸੇ ਹਾਹਾਕਾਰ ਸੀ, ਆਪਾਂ ਦਿੱਲੀ 'ਚ ਵੀ ਸੇਵਾ ਕੀਤੀ। ਮੈਂ ਸੀਗਾ, ਡਾਕਟਰ ਬਲਵੀਰ ਸਿੰਘ ਜਦੋਂ ਹੁੰਦੇ ਸੀ ਉੱਥੇ ਸੇਵਾ ਉਹ ਵੀ ਦਿੰਦੇ ਸੀ, ਆਪਾਂ ਸਾਰੇ ਰਲ ਮਿਲ ਕੇ ਜਾਂਦੇ ਹੁੰਦੇ ਸੀ ਸਿੰਘੂ ਬਾਰਡਰ ਤੋਂ ਆਪਣਾ ਦਿੱਲੀ 'ਚ ਸੇਵਾਵਾਂ ਦੇਣ, ਤੇ ਹੋਰ ਵੀ ਪੰਜਾਬ ਤੇ ਆਪਣੇ ਪੂਰੇ ਭਾਰਤ ਦੇ ਵਿੱਚ ਕਿਤੇ ਵੀ ਲੋੜ ਪੈਂਦੀ ਹੈ ਤਾਂ ਐਨ ਜੀ ਓਜ਼ ਵੱਧ ਚੜ੍ਹ ਕੇ, ਜਦੋਂ ਕਰੋਨਾ ਸੀਗਾ, ਆਪਣੇ ਸਾਰੇ ਗੁਰੂ ਘਰਾਂ 'ਚੋਂ ਸੇਵਾ ਕੀਤੀਆਂ ਗਈਆਂ।
ਹੂੰ
ਸੋ ਆਪਾਂ ਨੂੰ ਸਿੱਖਣਾ ਚਾਹੀਦਾ ਪਹਿਲੀ ਗੱਲ ਤਾਂ। ਦੂਜੀ ਇਹ ਦੇਖੋ, ਹੁਣ ਇੱਕੋ ਦਾਨੀ ਸੱਜਣ ਇਹ ਦਵਾਈਆਂ ਦਾ ਬਾਕਸ ਭਰ ਕੇ ਦੇ ਕੇ ਚਲੇ ਗਏ, ਹਨਾ, ਨਾਮ ਵੀ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਆਏ ਆ, ਕੀ ਹੈਗੀ ਹੈ।
ਹੂੰ ਜੀ
ਸੋ ਇਦਾਂ ਪੰਜਾਬ 'ਚ ਦਾਨੀ ਬਹੁਤ ਨੇ ਜਿਹੜੇ ਦੇਣਾ ਚਾਹੁੰਦੇ ਆ, ਤੇ ਇੱਕ ਇਨਸਾਨੀਅਤ ਲਈ ਦਰਦ ਹਰ ਇੱਕ ਇਨਸਾਨ ਨੂੰ ਰੱਖਣਾ ਚਾਹੀਦਾ।
ਹੂੰ
ਸੋ ਇੱਥੇ ਵੀ ਅਸੀਂ ਹੁਣ ਜਿਵੇਂ ਸ਼ੁਰੂਆਤੀ ਦੌਰ ਤੋਂ ਆਏ ਹੋਏ ਹਾਂ, ਹੁਣ ਜਿਵੇਂ ਜਿਵੇਂ ਲੱਗ ਰਿਹਾ ਕਿ ਇੱਥੇ ਕਿਸਾਨ ਤੇ ਬਜ਼ੁਰਗ ਪਿੰਡਾਂ ਤੋਂ ਬਹੁਤ ਜ਼ਿਆਦਾ ਆ ਰਹੇ ਤੇ ਮੈਡੀਕਲ ਸੁਵਿਧਾ ਜ਼ਰੂਰਤ ਹੈ, ਮੈਡੀਕਲ ਸੁਵਿਧਾਵਾਂ ਹੋਣੀ ਚਾਹੀਦੀਆਂ। ਸੋ ਉੱਦਾਂ ਉੱਦਾਂ ਇਹਨਾਂ 'ਚ ਵਾਧਾ ਕਰਦੇ ਜਾਵਾਂਗੇ।
ਪਹਿਲਾਂ ਵਾਂਗੂ ਤੁਸੀਂ ਆਪਣਾ ਹਸਪਤਾਲ ਇੱਥੇ ਖੜਾ ਕਰ ਦੇਂਗੇ ਹੋ?
ਬਿਲਕੁਲ ਜੀ, ਲੋੜ ਪਊਗੀ ਤਾਂ ਜਿਵੇਂ ਜਿਵੇਂ ਅਕਾਲ ਪੁਰਖ ਦੀ ਸਾਡੀ ਤਾਂ ਕੀ ਔਕਾਤ ਹੈ, ਬਾਬਾ ਜੀ ਦਾ ਹੁਕਮ ਹੁੰਦਾ ਤਾਂ ਸਭ ਕੁਝ ਹੋ ਜਾਂਦਾ, ਹਸਪੀਟਲ ਵੀ ਖੜੇ ਹੋ ਜਾਂਦੇ ਆ। ਸੋ ਬਾਕੀ ਸਾਰੀ ਸੰਗਤ ਦਾ ਸਹਿਯੋਗ ਹੈ, ਤੁਹਾਡਾ ਭਰਾਵਾਂ ਦਾ ਸਹਿਯੋਗ ਹੈ ਜਿਹੜਾ ਇਸ ਮੁਹਿੰਮ ਨੂੰ ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋ। ਸੋ ਦੇਖੋ, ਅੰਦੋਲਨ ਨੂੰ ਕੋਈ ਵੀ ਬੰਦਾ ਬਦਨਾਮ ਨਾ ਕਰੇ। ਇਹਦਾ ਅੰਦੋਲਨ ਦਾ ਨਾਮ ਕੀ ਹੈ? ਕਿਸਾਨ ਅੰਦੋਲਨ, ਕੋਈ ਹੋਰ ਨਾਮ ਥੋੜਾ ਨਾ। ਸੋ ਅਸੀਂ ਤਾਂ ਸਰਕਾਰ ਨੂੰ ਵੀ ਅਪੀਲ ਕਰਦੇ ਆਂ ਵੀ ਜੋ ਬਜ਼ੁਰਗ ਨੇ, ਇਹ ਤੁਹਾਨੂੰ ਲੱਗਦਾ ਵੀ ਸੱਠ ਸੱਠ ਸੱਤਰ ਸੱਤਰ ਸਾਲ ਦੇ ਬਜ਼ੁਰਗ ਅੱਗੇ ਜਾ ਕੇ ਡੰਡੇ ਮਾਰਨਗੇ? ਇਹ ਪੀਸਫੁਲੀ ਪ੍ਰੋਟੈਸਟ ਕਰਨ ਆਏ ਆ, ਆਪਦਾ ਇਹਨਾਂ ਨੂੰ ਕਰਨ ਦਿਓ। ਤੇ ਆਪਾਂ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਆਪਾਂ ਆਗੂਆਂ ਦੇ ਅੰਡਰ ਰਹਿ ਕੇ ਚੱਲਣਾ, ਜੋ ਅਗਵਾਈ ਹੇਠ ਜੋ ਵੀ ਇੱਥੇ ਪੀਸਫੁਲੀ ਆਪਾਂ ਪ੍ਰੋਟੈਸਟ ਕਰਨਾ। ਸੋ ਦਿੱਲੀ ਅਸੀਂ ਸ਼ੰਭੂ ਬਾਰਡਰ ਤੇ ਖੜੇ ਹੋਏ ਆ ਇਸ ਟਾਈਮ। ਅਸੀਂ ਸੰਗਤ ਨੂੰ ਵੀ ਦੱਸਦੇ ਹਾਂ, ਸ਼ੰਭੂ ਬਾਰਡਰ ਹੈ, ਸਿੰਘੂ ਬਾਰਡਰ ਨਹੀਂ ਹੈਗਾ। ਇਹ ਵੀ ਕਨਫਿਊਜ਼ਨ ਹੈ। ਸਿੰਘੂ ਬਾਰਡਰ ਸਰਕਾਰ ਨੇ ਜਾਮ ਕੀਤਾ ਹੋਇਆ, ਉੱਥੇ ਤੱਕ ਤੁਸੀਂ ਪਹੁੰਚੇ ਹੀ ਨਹੀਂ ਹਲੇ। ਅੱਜ ਤਾਂ ਸ਼ੰਭੂ ਬਾਰਡਰ ਤੇ, ਅੱਜ ਤਾਂ ਰਾਜਪੁਰਾ ਤੇ ਅੰਬਾਲੇ ਦੇ ਵਿੱਚ ਹੈ। ਸੋ ਸਿੰਘੂ ਬਾਰਡਰ ਤਾਂ ਜਿਹੜਾ ਹੈਗਾ ਦਿੱਲੀ ਦੇ ਆਪਣਾ ਹਰਿਆਣਾ ਦਾ ਬਾਰਡਰ ਹੈ, ਉਹ ਤਾਂ ਸਰਕਾਰ ਨੇ, ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ ਜੋ ਉਹ ਸਰਕਾਰ ਦੇ ਜਿਹੜੇ ਬਾਰਡਰ ਲਾਏ ਹੋਏ ਆ ਉਹਨਾਂ ਕਰਕੇ ਹੋ ਰਹੀ ਹੈ।
ਤੁਸੀਂ ਇੱਕ ਸਮਾਜ ਸੇਵੀ ਵੀ ਹੋ, ਲਗਾਤਾਰ ਲੋਕਾਂ ਦੀ ਇਸ ਤੋਂ ਇਲਾਵਾ ਵੀ ਜਿਹੜੀ ਸੇਵਾ ਕਰਦੇ ਰਹਿੰਦੇ ਹੋ। ਪੰਜਾਬ ਦੇ ਵਿੱਚ ਤੁਹਾਡੇ ਹੋਰ ਵੀ ਕਈ ਥਾਵਾਂ ਦੇ ਉੱਤੇ ਬਣੇ ਹੋਏ ਨੇ, ਉਹਨਾਂ ਬਾਰੇ ਵੀ ਜਾਣਕਾਰੀ ਦੇ ਦਿਓ।
ਬਿਲਕੁਲ ਜੀ, ਪੰਜਾਬ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਲੈਬੋਰਟਰੀ ਦੀਆਂ ਸੇਵਾਵਾਂ ਚੱਲ ਰਹੀਆਂ ਜੋ ਕਿ ਬਹੁਤ ਹੀ ਘੱਟ ਰੇਟਾਂ ਤੇ, ਤੇ ਜਿਹੜੇ ਪੂਅਰ ਪੀਪਲ ਹੁੰਦੇ ਆ ਉਹਨਾਂ ਤੋਂ ਟੈਸਟ ਕੀਤੇ ਜਾਂਦੇ ਆ, ਫ੍ਰੀ ਟੈਸਟ ਕੀਤੇ ਜਾਂਦੇ ਆ ਤੇ ਕੈਂਪ ਲਗਾਏ ਜਾਂਦੇ ਆ। ਅਸੀਂ ਢਾਈ ਸੌ ਦੇ ਕਰੀਬ ਕੈਂਪ ਲਾ ਚੁੱਕੇ ਆ। ਜਦੋਂ ਅੰਦੋਲਨ ਹੋਇਆ ਸੀ ਉਦੋਂ ਆਪਾਂ ਲੋਕਾਂ ਦੇ ਬਹੁਤ ਟੈਸਟ ਕੀਤੇ ਤਾਂ ਉੱਥੇ ਕਿਡਨੀ ਵਾਲੇ ਸਾਨੂੰ ਪੇਸ਼ੈਂਟ ਬਹੁਤ ਮਿਲੇ ਕਿ ਜਿਨ੍ਹਾਂ ਦੇ ਦਰਦਾਂ ਦੀ ਦਵਾਈਆਂ ਖਾਈ ਜਾਣਾ ਵਿੱਚ ਵਿੱਚ ਹਨਾ, ਤੇ ਸ਼ੂਗਰ ਦੀ ਦਵਾਈ ਜਦੋਂ ਵਿੱਚ ਮਿੱਠਾ ਵੀ ਖਾ ਲੈਣਾ, ਆਪਣੀ ਮਰਜ਼ੀ ਨਾਲ ਡੋਜ਼ ਘੱਟ ਵੱਧ ਕਰ ਲੈਣੀ। ਜਦੋਂ ਆਪਣੀ ਮਰਜ਼ੀ ਨਾਲ ਦਵਾਈ ਪੰਜ ਸੌ ਐਮ ਜੀ ਤੋਂ ਹਜ਼ਾਰ ਐਮ ਜੀ ਖਾਣੀ ਸ਼ੁਰੂ ਕਰ ਦਿੰਦੇ ਆ ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦਾ ਕ੍ਰੀਏਟਿਨਿਨ ਵਧਣਾ ਸ਼ੁਰੂ ਹੋ ਜਾਂਦਾ, ਤਾਂ ਉਹ ਪੇਸ਼ੈਂਟ ਫਿਰ ਹੌਲੇ ਹੌਲੇ ਡਾਇਲਿਸਿਸ ਤੇ ਪਹੁੰਚ ਜਾਂਦਾ, ਕ੍ਰੋਨਿਕ ਹੋ ਜਾਂਦੀ ਹੈ ਬਿਮਾਰੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।